ਸਾਵਣ ਸਰਸੀ ਕਾਮਣੀ ਚਰਨ ਕਮਲ ਸਿਉ ਪਿਆਰ ਮਨ ਤਨ ਰਤਾ ਸਚ ਰੰਗ ਇਕੋ ਨਾਮ ਅੰਧਾ ਵਿਖਿਆ ਰੰਗ ਕੋੜਾ ਵਿਆ ਦਿਸਣ ਸਭੇ ਸ਼ਾਰ ਹਰ ਅੰਮ੍ਰਿਤ ਬੂੰਦ ਸੁਹਾਵਣੀ ਮਿਲ ਸਾਧੂ ਪੀਵਣ ਹਾ ਬਣ ਤਿਨ ਪ੍ਰਭ ਸੰਗ ਮੌਲਿਆ ਸਮਰੱਥ ਪੁਰਖ ਆਪਾ ਹਰ ਮਿਲਣਾ ਨਾ ਮਨ ਲੋਚਦਾ ਕਰਮ ਮਿਲਾਵਣ ਹਾ ਜਿਨੀ ਸਖੀਏ ਪ੍ਰਭ ਪਾਇਆ ਹਾਉ ਤਿੰਨ ਕਾ ਸਦ ਬਲਹਾਰ ਨਾਨ ਹਰ ਜੀ ਮਿਆ ਕਰ ਸ਼ਬਦ ਸਵਾਰਣ ਹਾ ਸਾਵਣ ਤੇ ਨ ਸੁਹਾਗਣੇ ਜਿਨ ਰਾਮ ਨਾਮ ਓਰਹਾ ਸਾਵਣ ਤੇਨਾ ਸੁਹਾਗਣੀ ਜਿਨ ਰਾਮ ਨਾਮ ਰਹਾ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਗੁਰੂ ਪਿਆਰੇ ਸਾਧ ਸੰਗਤ ਜੀ ਇਹ ਪਾਵਨ ਸ਼ਬਦ ਗੁਰੂ ਗ੍ਰੰਥ ਸਾਹਿਬ ਜੀ ਦੇ ਅੰਕ 134 ਦੇ ਉੱਪਰ ਅੰਕਿਤ ਹੈ ਸਤਗੁਰੂ ਕਲ ਦੇ ਸ਼ਬਦ ਵਿੱਚ ਬਖਸ਼ਿਸ਼ ਕਰ ਰਹੇ ਸਨ ਅਸਾੜ ਸੁਹੰਦਾ ਤਿਸ ਲੱਗੇ ਜਿਸ ਮਨ ਹਰ ਚਰਨ ਨਿਵਾਸ ਜਿਨ੍ਹਾਂ ਦੇ ਮਨ ਦੇ ਵਿੱਚ ਪ੍ਰਮਾਤਮਾ ਦੇ ਉਪਦੇਸ਼ ਵਸਦੇ ਹਨ ਉਹਨਾਂ ਦਾ ਜੀਵਨ ਹਮੇਸ਼ਾ ਹੀ ਸੁਹੱਪਣ ਵਾਲਾ ਹੈ ਸੁਹਾਵਣਾ ਹੈ ਸੁਖੀ ਹੈ ਸਾਤ ਸੰਗਤ ਦੀ ਇਹ ਜਿਹੜੇ ਬਾਹਰលੀਆਂ ਰੁੱਤਾਂ ਹਨ ਇਹ ਬਾਹਰਲੀਆਂ ਰੁੱਤਾਂ ਜਿਹੜੀਆਂ ਹਨ ਸਮੇਂ ਦੇ ਮੁਤਾਬਕ ਬਦਲ ਜਾਂਦੀਆਂ ਪਰ ਐਸਾ ਵੀ ਹੁੰਦਾ ਸਾਤ ਸੰਗਤ ਦੀ ਕਈ ਵੇਲੇ ਸਾਡੀ ਜ਼ਿੰਦਗੀ ਜਿਹੜੀ ਆ ਹਮੇਸ਼ਾ ਹੀ ਅਸਾੜ ਦੇ ਵਿੱਚ ਬਤੀਤ ਹੁੰਦੀ ਹੈ ਅੰਦਰ ਤਪਸ਼ ਹੀ ਤਪਸ਼ ਹੈ ਅੱਗ ਹੀ ਅੱਗ ਹੈ ਔਰ ਸਤਿਗੁਰੂ ਕਹਿੰਦੇ ਜਿੱਦਣ ਉਹਦੇ ਉਪਦੇਸ਼ ਤੁਹਾਡੇ ਹਿਰਦੇ ਵਿੱਚ ਆ ਜਾਣਗੇ ਤੁਹਾਡਾ ਜੀਵਨ ਸਾਵਣ ਬਣ ਜਾਏ ਇੱਕ ਮਹੀਨਾ ਨਹੀਂ ਸਾਰੀ ਜ਼ਿੰਦਗੀ ਹੀ ਸਾਵਣ ਹਰਿਆਵਲ ਭਰ ਹੋ ਜਾਏ ਰਸ ਭਰੀ ਹੋ ਜਾਏ ਹੁਣ ਜਿਹੜੀਆਂ ਬਾਹਰ ਲੀਆਂ ਰੁੱਤਾਂ ਨੇ ਸਾਧ ਸੰਗਤ ਦੀ ਜਿਸ ਤਰ੍ਹਾਂ ਆਪਾਂ ਕੱਲ੍ਹ ਗੱਲ ਕਰ ਰਹੇ ਗੱਲ ਕਰ ਰਹੇ ਸੀ ਅੱਗ ਦੀ ਹੁਣ ਗਰਮੀ ਦੇ ਵਿੱਚ ਕਈ ਚੀਜ਼ਾਂ ਸਾਨੂੰ ਜਾਦਾ ਸਮਾਂ ਰੱਖਣ ਲਈ ਫ੍ਰਿਜ ਵਿੱਚ ਰੱਖਣੀਆਂ ਪੈਂਦੀਆਂ ਵੇ ਕਾਫੀ ਸਮਾਂ ਨਿਕਲ ਜਾਏ ਜੇ ਆਪਾਂ ਫਰਿੱਜ ਵਿੱਚ ਨਹੀਂ ਰੱਖਦੇ ਤੇ ਉਹ ਥੋੜੇ ਸਮੇਂ ਦੇ ਵਿੱਚ ਹੀ ਉਹ ਖਰਾਬ ਹੋ ਜਾਂਦੀ ਇਹ ਸਾਡੇ ਜ਼ਿੰਦਗੀ ਦੀ ਕਹਾਣੀ ਹੈ ਜੇ ਸਾਡੇ ਜੀਵਨ ਵਿੱਚ ਪ੍ਰਮਾਤਮਾ ਦੇ ਉਪਦੇਸ਼ ਨਹੀਂ ਆਏ ਸਾਡੇ ਹਿਰਦੇ ਵਿੱਚ ਨਹੀਂ ਵਸੇ ਵੀ ਸਾਡੇ ਜਿਹੜੇ ਪ੍ਰਮਾਤਮਾ ਅਕਾਲ ਪੁਰਖ ਤੋਂ ਵਿਛੜ ਕੇ ਜਿਹੜੇ ਸਾਡੇ ਅੰਦਰ ਦੁਸ਼ਵੈਸ਼ ਭਾਵਨਾ ਈਰਖਾ ਦੀ ਅੱਗ ਤ੍ਰਿਸ਼ਨਾ ਦੀ ਅੱਗ ਜਿਹੜੀ ਹੈ ਉਹ ਸਾਡੇ ਜੀਵਨ ਨੂੰ ਗਾਲ੍ਹ ਦਿੰਦੀ ਹੈ ਕਿਉਂਕਿ ਰੱਬ ਨੂੰ ਭੁਲਾ ਦਿੱਤਾ ਹਰ ਵਿਸਰਤ ਤੇਰੇ ਗੁਣ ਗਲਿਆ ਸਤਗੁਰੂ ਕਿਰਪਾ ਕਰਦੇ ਕਹਿੰਦੇ ਸਾਵਣ ਇਦਾਂ ਦਾ ਹੈ ਕਈਆਂ ਨੂੰ ਖੁਸ਼ੀ ਹੁੰਦੀ ਆ ਕਈਆਂ ਨੂੰ ਵਿਛੋੜਾ ਬਣ ਜਾਂਦਾ ਇਹ ਦੋਨੇ ਭਾਵ ਗੁਰੂ ਸਾਹਿਬ ਨੇ ਬਾਣੀ ਵਿੱਚ ਦੱਸੇ ਸਤਗੁਰੂ ਕਹਿੰਦੇ ਨਾਨਕ ਸਾਵਣ ਜੇ ਵਸੇ ਚਉ ਮਹਾ ਹੋਏ ਜਦੋਂ ਸਾਵਣ ਵਰਸਦਾ ਤੇ ਚਾਰ ਜੀਵਾਂ ਨੂੰ ਬੜੀ ਖੁਸ਼ੀ ਹੁੰਦੀ ਹੈ। ਨਾਗਾ ਮਿਰਗਾ ਮੱਛੀਆਂ ਰਸੀਆ ਘਰ ਤਨ ਹੋਏ। 나ਗ ਗਰਮੀ ਹੁੰਦੀ ਆ ਪਾਣੀ ਪੈਂਦਾ ਤੇ ਉਹ ਵੀ ਧਰਤੀ ਤੇ ਆ ਜਾਂਦੇ ਆ। ਮਿਰਗ ਜਿਹੜੇ ਆ ਪਾਣੀ ਦੀ ਤਲਾਸ਼ ਲੱਭਦੇ ਆ ਪਰ ਜਦੋਂ ਮੀਂਹ ਪੈਣ ਲੱਗ ਜਾਂਦਾ ਤੇ ਉਹਨਾਂ ਨੂੰ ਵੀ ਪਾਣੀ ਮਿਲ ਜਾਂਦਾ। ਨਾਗਾ ਮਿਰਗਾ ਮੱਛੀਆਂ ਮੱਛੀ ਦਾ ਜੀਵਨ ਹੀ ਪਾਣੀ ਹੈ। ਨਾਗਾ ਮਿਰਗਾ ਮੱਛੀਆਂ ਰਸੀਆ ਘਰ ਤਨ ਹੋਏ ਰਸੀਆ ਭਾਵ ਜਿਹੜੇ ਚਸਕੇ ਰੱਖਦੇ ਆ ਲੋਕ ਜੀਵਨ ਵਿੱਚ ਖਾਣ ਪੀਣ ਦੇ ਰਸ ਰੱਖਦੇ ਆ ਉਹਨਾਂ ਕੋਲ ਪੈਸਾ ਹੁੰਦਾ ਮੀਂਹ ਜਿੰਨਾ ਮਰਜ਼ੀ ਪਈ ਦੇ। ਉਹ ਤਰ੍ਹਾਂ ਤਰ੍ਹਾਂ ਦੇ ਪਕਵਾਨ ਖਾਂਦੇ। ਸਤਿਗੁਰੂ ਕਹਿੰਦੇ ਸਾਵਣ ਦਾ ਦੂਸਰਾ ਪਾਸਾ ਜਿਹੜਾ ਨਾਨਕ ਸਾਵਣ ਜੇ ਵਸੇ ਚੌਂ ਬਿਸ਼ੋੜਾ ਹੋਏ। ਗਾਈ ਪੁੱਤਾ ਗਾਈ ਪੁੱਤਾ ਗਾਂ ਦਾ ਪੁੱਤ ਜਿਹੜਾ ਬੈਲ ਗਾਈ ਪੁੱਤਾ ਨਿਰਦਣਾ ਪੰਥੀ ਚੱਕਰ ਹੋਏ ਜਦੋਂ ਬਰਸਾਤ ਸ਼ੁਰੂ ਹੋ ਜਾਂਦੀ ਹੈ ਤੇ ਉਹ ਕਿਸਾਨ ਜਿਹੜਾ ਬੈਲਾਂ ਨੂੰ ਖੇਤ ਵਿੱਚ ਲੈ ਜਾਂਦਾ ਤੇ ਬੜੀ ਮੁਸ਼ਕਲ ਦੇ ਨਾਲ ਉਹ ਵਿਚਾਰੇ ਚੱਲਦੇ ਆ ਸਾਰਾ ਸਾਰਾ ਦਿਨ ਉਹਨਾਂ ਦੇ ਕੋਲੋਂ ਕੰਮ ਕਰਾਉਂਦਾ ਗਾਈ ਪੁੱਤਾ ਨਿਰਦਣਾ ਹੁਣ ਜਿਹੜਾ ਗਰੀਬ ਆਂਦਾ ਜਿਹੜੇ ਮਿਹਨਤ ਕਰਕੇ ਸ਼ਾਮ ਨੂੰ ਰਾਸ਼ਨ ਲਿਆ ਕੇ ਖਾਣਾ ਤੇ ਉਹਦੇ ਵਾਸਤੇ ਤਾਂ ਸਾਵਣ ਪਿਛੋੜਾ ਹੀ ਹੋਇਆ ਨਾ ਪੰਥੀ ਰਾਹੀ ਜਿਹੜਾ ਹੈ ਰਸਤੇ ਕੱਚੇ ਹੁੰਦੇ ᱥਾਨ ਰਸਤੇ ਬੰਦ ਹੋ ਜਾਂਦੇ ᱥਾਨ ਉਹਦੇ ਵਾਸਤੇ ਵੀ ਬੜਾ ਮੁਸ਼ਕਲ ਹੁੰਦਾ ਚਾਕਰ ਜਿਹੜਾ ਨੌਕਰ ਹੈ ਜਿਹਨੇ ਨੌਕਰੀ ਕਰਨੀ ਜਿਹਦਾ ਜੀਵਨ ਹੀ ਨੌਕਰੀ ਤੇ ਨਿਰਭਰ ਹੈ ਨੌਕਰੀ ਜਾਏਗਾ ਤਾਂ ਉਹਨੂੰ ਤਨਖਾਹ ਮਿਲੇਗੀ ਸਤਗੁਰੂ ਕਹਿੰਦੇ ਇਹ ਸਾਵਣ ਇਹ ਬਾਹਰਲਾ ਹੈ ਇਹ ਬਾਹਰ ਲੀਆਂ ਰੁਤਾਂ ਤਾਂ ਸਮੇਂ ਦੇ ਮੁਤਾਬਕ ਬਦਲ ਜਾਣਗੀਆਂ ਪਰ ਐਸਾ ਨਾ ਹੋਵੇ ਕਿ ਸਾਡੀ ਸਾਰੀ ਜ਼ਿੰਦਗੀ ਅਸਾੜ ਦੇ ਵਿੱਚ ਨਿਕਲ ਜਾਵੇ ਪਰ ਸਾਧ ਸੰਗਤ ਦੀ ਕੇਵਲ ਐਸਾ ਹੁੰਦਾ ਸਾਰੀ ਜ਼ਿੰਦਗੀ ਗੁਰਦੁਆਰਿਆਂ ਉਂਦੇ ਨਿਕਲ ਜਾਂਦੀ ਹੈ ਸਾਡਾ ਜੀਵਨ ਅਸਾੜ ਬਣਿਆ ਰਹਿੰਦਾ ਪਰ ਕਈਆਂ ਦਾ ਜੀਵਨ ਸਾਵਣ ਬਣ ਜਾਂਦਾ ਤੇ ਸਤਿਗੁਰੂ ਕਿਰਪਾ ਕਰਦੇ ਆ ਕਹਿੰਦੇ ਭਾਈ ਇਹ ਸਾਵਣ ਸਰਸੀ ਕਾਮਣੀ ਕਾਮਣੀ ਕਹਿੰਦੇ ਜੀਵ ਇਸਤਰੀ ਉਹ ਰਸ ਦੇ ਨਾਲ ਭਰ ਜਾਂਦੀ ਐ ਕੌਣ ਕਹਿੰਦੇ ਚਰਨ ਕਮਲ ਸਿਉ ਪਿਆਰ ਜਿਹਦਾ ਪਿਆਰ ਸਤਿਗੁਰੂ ਦੇ ਸੋਹਣੇ ਚਰਨਾ ਕਮਲਾਂ ਨਾਲ ਬਣ ਜਾਂਦਾ ਸਤਿਗੁਰੂ ਦੇ ਉਪਦੇਸ਼ਾਂ ਨਾਲ ਬਣ ਜਾਂਦਾ ਇਹ ਸਾੜ ਵੀ ਉਦਨੇ ਖਤਮ ਹੋਣਾ ਆ ਸਾੜ ਸੁਹੰਦਾ ਤਿਸ ਲੱਗੇ ਜਿਸ ਮਨ ਹਰ ਚਰਨ ਨਿਵਾਸ ਸਾਵਣ ਸਰਸੀ ਕਾਮਣੀ ਚਰਨ ਕਮਲ ਸਿਉ ਪਿਆਰ ਮਨ ਤਨ ਰਤਾ ਸੱਚ ਰੰਗ ਇਕੋ ਨਾਮ ਅੰਧਾਰ ਉਹਨਾਂ ਦਾ ਮਨ ਉਹਨਾਂ ਦਾ ਤਨ ਪ੍ਰਮਾਤਮਾ ਦੇ ਪ੍ਰੇਮ ਦੇ ਵਿੱਚ ਸੱਚ ਦੇ ਵਿੱਚ ਰੰਗਿਆ ਰਹਿੰਦਾ ਹੈ ਕੇਵਲ ਮਨੁੱਖ ਦਾ ਤਨ ਰੰਗਿਆ ਜਾਂਦਾ ਪਾਵਨ ਸੀ ਕਪੜੇ ਧਾਰਮਿਕ ਪਾ ਲੈਂਦੇ ਆ ਪਰ ਮਨ ਨਹੀਂ ਰੰਗਿਆ ਜਾਂਦਾ ਸਤਗੁਰੂ ਕਹਿੰਦੇ ਦੋਨੇ ਚੀਜ਼ਾਂ ਮਨ ਤਨ ਰੱਤਾ ਸੱਚ ਰੰਗ ਕਦੋਂ ਇਕੋ ਨਾਮ ਅੰਧਾਰ ਜਿਹੜੇ ਇੱਕ ਪਰਮੇਸ਼ਰ ਦੇ ਨਾਮ ਨੂੰ ਆਧਾਰ ਦਾ ਅਰਥ ਹੁੰਦਾ ਹੈ ਸਹਾਰਾ ਬਣਾ ਲੈਂਦੇ ਆਪ ਜੀ ਰੋਜ਼ ਪੜ੍ਹਦੇ ਹੋ ਸਭ ਕਹਿੰਦੇ ਸਾਚਾ ਨਾਮ ਮੇਰਾ ਆਧਾਰੋ ਸਾਚ ਨਾਮ ਆਧਾਰ ਮੇਰਾ ਜਿਨ ਭੁੱਖਾਂ ਸਭ ਗਵਾਈਆਂ ਜਦੋਂ ਆਧਾਰ ਬਣਾਓਗੇ ਕਰ ਸ਼ਾਂਤ ਸੁਖ ਮਨ ਆਏ ਵਸਿਆ ਜਿਨ ਇੱਛਾ ਸਭ ਪੁਜਾਈਆਂ ਸਦਾ ਕੁਰਬਾਨ ਕੀਤਾ ਗੁਰੂ ਬਿਟੂ ਜਿਸ ਦੀਆਂ ਇਹ ਵਡਿਆਈਆਂ ਕਹੇ ਨਾਨਕ ਸੁਣੋ ਸੰਤੋ ਸ਼ਬਦ ਧਰੋ ਪਿਆਰੋ ਸੱਚਾ ਨਾਮ ਮੇਰਾ ਆਧਾਰ ਤੇ ਜੀਵਨ ਦਾ ਆਧਾਰ ਬਣ ਜਾਏ ਪਰਮੇਸ਼ਰ ਦਾ ਨਾਮ ਤੇ ਕੀ ਹੋਏਗਾ ਮਨ ਤਨ ਰਤਾ ਸੱਚ ਰੰਗ ਇੱਕੋ ਨਾਮ ਆਧਾਰ ਜਿਨ੍ਹਾਂ ਨੇ ਇੱਕ ਪਰਮੇਸ਼ਰ ਦੇ ਨਾਮ ਨੂੰ ਆਪਣੇ ਜੀਵਨ ਦਾ ਆਧਾਰ ਬਣਾਇਆ ਸਹਾਰਾ ਬਣਾਇਆ ਤੇ ਉਹਦਾ ਫਿਰ ਉਹ ਪਰਮੇਸ਼ਰ ਬਣ ਜਾਂਦਾ ਹੈ ਅਕਾਲਪੁਰ ਖੋ ਦੀ ਮਦਦ ਕਰਦਾ ਹੈ ਸਾਧ ਸੰਗਤ ਜੀ ਡਾਕਟਰ ਜਸਵੰਤ ਸਿੰਘ ਜੀ ਨੇਕੀ ਜਿਨ੍ਹਾਂ ਨੇ ਬੜੀਆਂ ਹੀ ਬਹੁਮੁੱਲੀਆਂ ਪੁਸਤਕਾਂ ਸਿੱਖ ਧਰਮ ਨੂੰ ਦਿੱਤੀਆਂ ਜਿਹਦੇ ਵਿੱਚ ਸਭ ਤੋਂ ਵੱਧ ਪੁਸਤਕ ਉਹਨਾਂ ਦੀ ਜਿਹੜੀ ਪੜਨ ਦੇ ਵਿੱਚ ਆਉਂਦੀ ਹੈ ਉਹ ਅਰਦਾਸ ਦੇ ਉੱਪਰ ਲਿਖੀ ਅਰਦਾਸ ਦੇ ਇੱਕ ਇੱਕ ਅੱਖਰ ਦੀ ਵਿਆਖਿਆ ਕੀਤੀ ਜਿੱਥੇ ਪਿਛੇ ਦੇ ਵਿੱਚ ਡਾਕਟਰ ਸਨ ਉੱਥੇ ਗੁਰੂ ਸਾਹਿਬ ਨੇ ਵਿਦਵਤਾ ਬਹੁਤ ਦਿੱਤੀ ਸੀ ਬੜੀ ਵਿਦਵਤਾ ਸੀ ਉਹਨਾਂ ਨੇ ਲੈਕਚਰ ਕਰਨਾ ਕਿਤਾਬਾਂ ਲਿਖਣੀ ਇੱਕ ਵਾਰੀ ਉਹਨਾਂ ਸੰਗਤਾਂ ਕਿਸੇ ਇਤਿਹਾਸਕ ਸਥਾਨ ਦੇ ਦਰਸ਼ਨ ਕਰਨ ਜਾ ਰਹੀਆਂ ਸਨ ਤੇ ਉਸ ਜਥੇ ਦੇ ਵਿੱਚ ਇੱਕ ਨੌਜਵਾਨ ਬੱਚੀ ਸੀ ਸੰਗਤਾਂ ਤੁਰੀਆਂ ਜਾ ਰਹੀਆਂ ਤੁਰੀਆਂ ਜਾ ਰਹੀਆਂ ਉੱਚੀ ਨਹੀਂ ਮੇ ਜਗਾ ਸੀ ਤੇ ਉਹ ਬੱਚੀ ਦੇ ਪੈਰ ਨੂੰ ਠੇਡਾ ਲੱਗਾ ਤੇ ਬਹੁਤ ਜ਼ੋਰ ਦੀ ਡਿੱਗ ਪਈ ਤੇ ਸੱਟਾਂ ਲੱਗੀਆਂ ਤੇ ਜਿਆਦੀ ਸੱਟ ਉਹਦੇ ਪੈਰ ਦੇ ਅੰਗੂਠੇ ਤੇ ਲੱਗ ਗਈ ਭਾਵ ਉਹਦਾ ਜਿਹੜਾ ਨਖਣ ਸੀ ਨਾਹ ਸੀ ਅੰਗੂਠੇ ਦਾ ਉਹ ਖੜ ਗਿਆ ਤੇ ਸਾਰੇ ਜਿਹੜੇ ਜਥੇ ਦੇ ਇਸ ਵਿੱਚ ਲੋਕ ਸੰਡਾక్టర్ ਸਾਹਿਬ ਨੂੰ ਆਖਿਆ ਡਾਕਟਰ ਸਾਹਿਬ ਦੇ ਕੋਲ ਥੋੜੇ ਬੱਤੀਆਂ ਦਵਾਈਆਂ ਸਨ ਤੇ ਉਹਨੇ ਆਖਿਆ ਬੇਟਾ ਇੰਨੀਆਂ ਦਵਾਈਆਂ ਤੇ ਨਹੀਂ ਵੀ ਪੈਰ ਸੁਣ ਕਰਕੇ ਮੈਂ ਤੇਰਾ ਨਖੁਣ ਕੱਢ ਦਿਆਂ ਤੇ ਫਿਰ ਮੈਂ ਉਹਦੀ ਪੱਟੀ ਕਰ ਦਿਆਂ ਦਰਦ ਬਹੁਤ ਲੱਗੇਗਾ ਨਖੁਣ ਕੱਢਣਾ ਪਏਗਾ ਤੇ ਦਰਦ ਬਹੁਤ ਹੋਏਗਾ ਤੇ ਉਸ ਬੱਚੀ ਨੇ ਆਖਿਆ ਅੰਕਲ ਜੀ ਕੋਈ ਗੱਲ ਨਹੀਂ ਜਿੰਨਾ ਮਰਜ਼ੀ ਦਰਦ ਹੋ ਜਾ ਮੈਂ ਸਹਾਰ ਲਾਂਗੀ ਤੁਸੀਂ ਨਖੁਣ ਕੱਢ ਦਿਓ ਉਹ ਖੜ ਚੁੱਕਾ ਸੀ ਪੂਰਾ ਤਾਂ ਕਿੰਨਾ ਦੁੱਖ ਲੱਗਦਾ ਹੈ ਜਦੋਂ ਅੰਗੂਠੇ ਦਾ ਨਖੁਨ ਕੱਟਿਆ ਪੱਟੀ ਕੀਤੀ ਬੱਚੀ ਨੇ ਸੀ ਨਹੀਂ ਕੀਤੀ ਬੜੀ ਅਡੋਲਤਾ ਦੇ ਨਾਲ ਬੈਠੀ ਹੈ ਤੇ ਡਾਕਟਰ ਸਾਹਿਬ ਦੇ ਵੀ ਹੱਥ ਜੁੜ ਗਏ ਵੀ ਬੱਚੀ ਅਸੀਂ ਤਾਂ ਪੜਦੇ ਹੀ ਆ ਨਾ ਦੁੱਖ ਦੁੱਖ ਵਿੱਚ ਸੁਖ ਮਣਾਈ ਤੇ ਤੂੰ ਕਰਕੇ ਦਿਖਾਤਾ ਤੇਰੇ ਮਾਪੇ ਮਾں ਬਾਪ ਕਿੰਨੇ ਭਾਗਾ ਵਾਲੇ ਆ ਤੇਰੇ ਮਾਪੇ ਕਿੰਨੇ ਭਾਗਾਂ ਵਾਲੇ ਜਿੰਨੀ ਸੋਹਣੀ ਸਿੱਖਿਆ ਤੈਨੂੰ ਦਿੱਤੀ ਬੱਚੀ ਰੋਣ ਲੱਗ ਗਈ ਜ਼ੋਰ-ਜ਼ੋਰ ਦੀ ਰੋਣ ਲੱਗ ਗਈ ਸਾਰੇ ਹੈਰਾਨ ਹੋ ਗਏ ਡਾਕਟਰ ਸਾਹਿਬ ਵੀ ਹੈਰਾਨ ਹੋ ਗਏ ਕਹਿਣ ਲੱਗੇ ਬੇਟਾ ਜਦੋਂ ਰੋਣਾ ਸੀ ਉਦੋਂ ਤੂੰ ਰੋਈ ਨਹੀਂ ਤੇ ਹੁਣ ਰੋਣਾ ਨਹੀਂ ਸੀ ਤੇ ਹੁਣ ਤੂੰ ਰੋਣ ਲੱਗ ਗਈ ਮੈਂ ਕਿਹੜਾ ਕੁਛ ਤੈਨੂੰ ਗਲਤ ਕੀਤਾ ਉਹਨੇ ਆਖਿਆ ਵੀ ਇਦਾਂ ਦਾ ਬਾਪ ਤਾਂ ਹੋਣਾ ਹੀ ਨਹੀਂ ਚਾਹੀਦਾ ਕਿਸੇ ਦਾ ਕਿਉਂ ਮੇਰਾ ਜਿਹੜਾ ਬਾਪ ਹੈ ਨਾ ਅਤ ਦਰਜੇ ਦਾ ਸ਼ਰਾਬੀ ਆ ਤੇ ਮੈਨੂੰ ਕੁੱਟਦਾ ਵੀ ਹੈ ਮਾਂ ਮੇਰੀ ਹੈ ਨਹੀਂ ਰੋ ਸ਼ਰਾਬ ਪੀ ਕੇ ਮੈਨੂੰ ਮਾਰਦਾ ਹੈ ਤੇ ਡਾਕਟਰ ਸਾਹਿਬ ਨੇ ਆਖਿਆ ਕਹਿੰਦੇ ਬੇਟਾ ਇੱਕ ਗੱਲ ਕਮੋ ਕਹਿਣ ਲੱਗੇ ਬੋਲੋ ਕਹਿੰਦੇ ਤੂੰ ਬਾਪ ਬਦਲ ਲੈ ਓ ਬੱਚੀ ਨੇ ਆਖਿਆ ਕਿ ਤੁਸੀਂ ਮਜ਼ਾਕ ਕਰਦੇ ਹੋ ਇਹ ਵੀ ਕਦੇ ਹੁੰਦਾ ਕਿ ਮਾਂ ਬਾਪ ਬਦਲੇ ਜਾਣ ਕਹਿਣ ਲੱਗੇ ਮੈਂ ਮਜ਼ਾਕ ਨਹੀਂ ਕਰ ਰਿਹਾ ਤੂੰ ਆਪਣਾ ਬਾਪ ਬਦਲ ਲੈ ਦੱਸਾਂ ਕਿਹੜਾ ਬਾਪ ਕਹਿਣ ਲੱਗੇ ਦੱਸੋ ਕਹਿੰਦੇ ਤੂੰ ਗੁਰੂ ਗੋਬਿੰਦ ਸਿੰਘ ਜੀ ਪਾਤਸ਼ਾਹ ਨੂੰ ਆਪਣਾ ਬਾਪ ਬਣਾ ਲੈ ਕਿੱਦਾਂ ਬਣੇਗਾ ਕਹਿੰਦੇ ਅੰਮ੍ਰਿਤ ਛਕ ਲੈ ਅੰਮ੍ਰਿਤ ਛਕਿਆ ਕਾਫੀ ਦਿਨ ਉਹ ਜਥੇ ਯਾਤਰਾ ਦੇ ਵਿੱਚ ਸੀ ਵਾਪਸ ਘਰ ਗਈ ਉਹੀ ਉਹਦਾ ਕੰਮ ਸ਼ਰਾਬੀ ਪਿਓ ਹੱਥ ਵਿੱਚ ਸ਼ਰਾਬ ਦੀ ਬੋਤਲ ਸ਼ਾਮ ਨੂੰ ਘਰ ਆਉਂਦਾ ਤੇ ਅੱਜ ਥੋੜਾ ਜਿਹਾ ਹੁਣ ਅੰਦਰ ਪਰਮੇਸ਼ਰ ਦੇ ਨਾਮ ਦਾ ਸਹਾਰਾ ਸੀ ਬਾਣੀ ਪੜਨੀ ਸ਼ੁਰੂ ਕਰ ਦਿੱਤੀ ਬੱਚੀ ਨੇ ਇੱਕ ਅਮਰ ਛੱਕੇ ਉਹਦੇ ਜੀਵਨ ਦੇ ਵਿੱਚ ਬਦਲਾਅ ਆਇਆ ਤੇ ਅੱਜ ਵੀ ਉਹ ਸ਼ਰਾਬ ਪੀ ਕੇ ਜਦੋਂ ਛੋਟੀ ਚੁੱਕਦਾ ਬੱਚੀ ਨੂੰ ਮਾਰਨ ਲਈ ਆਜ ਉਹ ਛੋਟੀ ਨੂੰ ਫੜ ਲੈਣੀ ਤਾਕਤ ਦੇ ਨਾਲ ਫੜਦੀ ਹੈ ਕਹਿੰਨੇ ਕਿ ਬਾਪੂ ਅੱਜ ਨਾ ਮਾਰੀਂ ਕਿਉਂ ਅੱਜ ਕੀ ਹੋਇਆ ਉਹ ਕਹਿਣ ਲੱਗੀ ਅੱਜ ਤੇ ਤੂੰ ਮਾਰਿਆ ਗਿਆ ਨਾ ਅੱਜ ਫਿਰ ਮੈਂ ਤੇਰੇ ਤੋਂ ਬਦਲਾ ਨਹੀਂ ਲਵਾਂਗੀ ਮੇਰਾ ਬਾਪੂ ਲਏਗਾ ਕਿਹੜਾ ਤੇਰਾ ਬਾਪ ਮੈਂ ਆ ਨਾ ਤੇਰਾ ਬਾਪ ਕਹਿੰਦਾ ਮੇਰਾ ਬਾਪ ਗੁਰੂ ਗੋਬਿੰਦ ਸਿੰਘ ਮਹਾਰਾਜ ਹੈ ਮੇਰਾ ਬਾਪ ਗੁਰੂ ਗੋਬਿੰਦ ਸਿੰਘ ਹੈ ਉਹਦੇ ਵੀ ਹੱਥ ਕੰਬਣ ਲੱਗ ਗਏ ਤੇ ਜਾ ਕੇ ਲੰਮਾ ਬੈ ਗਿਆ ਸੌ ਗਿਆ ਤੇ ਡਾਕਟਰ ਸਾਹਿਬ ਨੇ ਲਿਖਿਆ ਕਹਿੰਦੇ ਅੱਧੀ ਰਾਤ ਹੋਈ ਨਾ 1.5 2 ਵਜੇ ਤੇ ਉਹ ਬੱਜੀ ਤੇ ਮੰਝੇ ਦੇ ਕੋਲ ਖੜਾ ਤੇ ਬੱਚੀ ਦੀ ਅੱਖ ਖੁੱਲ ਗਈ ਤੇ ਉਹ ਬੜੀ ਘਬਰਾਟ ਦੇ ਨਾਲ ਉੱਠੀ ਐ ਕਿ ਹੁਣ ਪਤਾ ਕੀ ਬੰਦਾ ਬੰਦਾ ਜਿਹੜਾ ਸ਼ਰਾਬੀ ਹੋਵੇ ਜਿਹੜਾ ਹੰਕਾਰੀ ਹੋਵੇ ਅੱਗ ਲੱਗੀ ਹੋਵੇ ਜੀਵਨ ਦੇ ਵਿੱਚ ਉਹ ਕੁਝ ਵੀ ਕਰ ਸਕਦਾ ਬੱਚੀ ਘਬਰਾ ਗਈ ਉਹਨੇ ਆਖਿਆ ਪੁੱਤਰਾ ਘਬਰਾ ਨਾ ਬੇਟਾ ਘਬਰਾ ਨਾ ਮੈਂ ਤੇਰੇ ਪੈਰਾਂ ਵਿੱਚ ਮੱਥਾ ਟੇਕਣਾ ਹੈ ਕਿਉਂ ਜਿਹਨੇ ਤੇਰਾ ਜੀਵਨ ਬਦਲ ਦਿੱਤਾ ਐ ਇੰਨੀ ਤੈਨੂੰ ਤਾਕਤ ਦਿੱਤੀ ਐ ਮੈਂ ਵੀ ਉਹੀ ਬਾਪ ਧਾਰਨ ਕਰ ਇਸ ਨਾਮ ਦੀ ਤਾਕਤ ਹੈ ਪਰਮੇਸ਼ਰ ਦੀ ਬਖਸ਼ਿਸ਼ ਹੈ ਜੀਵਨ ਦੇ ਵਿੱਚ ਸਤਿਗੁਰੂ ਮਹਾਰਾਜ ਕਹਿੰਦੇ ਕਿਰਪਾ ਬਣਦੀ ਹੈ ਬਖਸ਼ਿਸ਼ ਬਣਦੀ ਹੈ ਜਦੋਂ ਅਸੀਂ ਇੱਕ ਦੇ ਨਾਮ ਨੂੰ ਸਹਾਰਾ ਬਣਾਉਂਦੇ ਜਦੋਂ ਅਸੀਂ ਇੱਕ ਦੇ ਬਣ ਜਾਂਦੇ ਸਭ ਕਹਿੰਦੇ ਮਨ ਤਨ ਰਤਾ ਸੱਚ ਰੰਗ ਇੱਕੋ ਨਾਮ ਆਧਾਰ ਵਿਖਿਆ ਰੰਗ ਕੋੜਾ ਵਿਆ ਦਿਸਣ ਸਭੇ ਸ਼ਾਰ ਵਿਖਿਆ ਕਹਿੰਦੇ ਜ਼ਹਿਰ ਜ ਜਿੰਨੇ ਦੁਨੀਆ ਦੇ ਰੰਗ ਹਨ ਕੌੜੇ ਲੱਗਦੇ ਆ ਇਹ ਮਾਇਆ ਦੇ ਜਿਹੜੇ ਰੰਗ ਕੌੜੇ ਲੱਗਦੇ ਆ ਦਿਸਣ ਸਭੇ ਸ਼ਾਰ ਇਹ ਸਵਾਲ ਲੱਗਦੇ ਆ ਤੇ ਅੰਦਰੋਂ ਕੀ ਪੈਦਾ ਹੁੰਦਾ ਹਰ ਅੰਮ੍ਰਿਤ ਬੂੰਦ ਸੁਹਾਵਣੀ ਮਿਲ ਸਾਦੂ ਪੀਵਣ ਹਾ ਉਹ ਪਰਮੇਸ਼ਰ ਦੇ ਨਾਮ ਦੀ ਜਿਹੜੀ ਬੂੰਦ ਹੈ ਬੜੀ ਸੋਹਣੀ ਹੈ ਸੁਹਾਵਣੀ ਹੈ ਪਰ ਕਿਦਾਂ ਪੀਤੀ ਜਾਂਦੀ ਹੈ ਮਿਲ ਸਾਧੂ ਗੁਰੂ ਦਾ ਸੰਗ ਕਰਕੇ ਮਿਲ ਸਾਧੂ ਪੀਵਣ ਹਾਰ ਤੇ ਜਿਨ੍ਹਾਂ ਨੂੰ ਪ੍ਰਾਪਤੀ ਹੁੰਦੀ ਹੈ ਨਾ ਉਹ ਅਰਦਾਸ ਕਰਦੇ ਹਰ ਹਰ ਬੂੰਦ ਪਏ ਹਰ ਸਾਮੀ ਹਮ ਚਾਤਰਕ ਬਿਲਲ ਬਿਲ ਲਾਤੀ ਹਰ ਹਰ ਕਿਰਪਾ ਕਰੋ ਪ੍ਰਭੂ ਆਪਣੇ ਮੁਖ ਦੇਵੋ ਹਰ ਨਿਮਖਾਤੀ ਹਰ ਬਿਨ ਰਹਿ ਨਾ ਸਕੋ ਇੱਕ ਰਾਤੀ ਜਿਉਂ ਬਿਨ ਅਮਲੇ ਅਮਲੀ ਮਰ ਜਾਈ ਹੈ ਕਿਉਂ ਹਰ ਬਿਨ ਹਮ ਮਰ ਜਾਂਦੀ ਤੇ ਉਹਨਾਂ ਦਾ ਜੀਵਨ ਬਣ ਜਾਂਦਾ ਸਾਧ ਸੰਗਤ ਜੀ ਹਰ ਅੰਮ੍ਰਿਤ ਬੂੰਦ ਸੁਹਾਵਣੀ ਮਿਲ ਸਾਧੂ ਪੀਵਣ ਹਾ ਬਨ ਤਿਨ ਪ੍ਰਭ ਸੰਗ ਮੌਲਿਆ ਸਮਰੱਥ ਪੁਰਖ ਆਪਾਰ ਜਿਸ ਤਰ੍ਹਾਂ ਸਾਵਣ ਆਉਂਦਾ ਨਾ ਬਾਰਿਸ਼ ਹੁੰਦੀ ਆ ਤੇ ਸਾਰੇ ਪਾਸੇ ਹਰਿਆਵਲ ਹੋ ਜਾਂਦੀ ਏ ਇਸੇ ਤਰ੍ਹਾਂ ਸਾਡੀ ਜ਼ਿੰਦਗੀ ਦੇ ਵਿੱਚ ਵੀ ਹਰਿਆਵਲ ਬਣ ਬਣ ਤਿੰਨ ਪ੍ਰਭ ਸੰਗ ਮੌਲੇ ਆ ਸਮਰੱਥ ਪੁਰਖ ਆਪਾਰ ਇਹ ਬਦਲਾਅ ਆਉਣਾ ਚਾਹੀਦਾ ਭਾਵੇਂ ਮੈਂ ਹੋਵਾਂ ਕੋਈ ਵੀ ਹੋਵੇ ਜੇ ਸਾਡੇ ਜੀਵਨ ਦੇ ਵਿੱਚ ਬਦਲਾਅ ਨਹੀਂ ਆਇਆ ਬਾਣੀ ਪੜ ਕੇ ਸੰਗਤ ਕਰਕੇ ਸੇਵਾ ਕਰਕੇ ਫੇ ਸਾਨੂੰ ਸੋਚਣਾ ਪਏਗਾ ਵੀ ਅਸੀਂ ਉੱਥੇ ਤੇ ਉੱਥੇ ਖੜੇ ਹਾਂ ਹੁਣ ਕਈ ਲੋਕ ਸਵਾਲ ਕਰਦੇ ਵੀ ਗੁਰਦੁਆਰਿਆਂ ਦੇ ਵਿੱਚ ਨੌਜਵਾਨ ਕਿਉਂ ਨਹੀਂ ਆਉਂਦੇ ਬੱਚੇ ਗੁਰਦੁਆਰੇ ਕਿਉਂ ਨਹੀਂ ਆਉਂਦੇ ਗਿਆਨੀ ਸੰਤ ਸਿੰਘ ਜੀ ਮਸਕੀਨ ਸਾਹਿਬ ਜੀ ਦੀ ਇੱਕ ਜੀਵਨ ਦੀ ਹੱਡ ਬੀਤੀ ਹੈ ਇੱਕ ਦਿਨ ਕਿਸੇ ਨੌਜਵਾਨ ਨੂੰ ਕਿਹਾ ਗਿਆਨੀ ਜੀ ਨੇ beta ਗੁਰਦੁਆਰੇ ਆਇਆ ਕਰੋ ਉਸ ਨੇ ਫਟ ਜਵਾਬ ਦਿੱਤਾ ਕਹਿਣ ਲੱਗਾ ਗਿਆਨੀ ਜੀ ਮੇਰੇ ਪਿਤਾ ਜੀ 50 ਸਾਲ ਤੋਂ ਗੁਰਦੁਆਰੇ ਜਾ ਰਹੇ ਆ ਉਹਨਾਂ ਦੇ ਜੀਵਨ ਵਿੱਚ ਕੋਈ ਬਦਲਾਅ ਨਹੀਂ ਆਇਆ ਉਹ ਹੀ ਸ਼ਰਾਬ ਪੀਂਦੇ ਆ ਘਰ ਆ ਕੇ ਗਾਲਾਂ ਕੱਢਦੇ ਆ ਕੁੱਟਮਾਰ ਕਰਦੇ ਆ ਮਾਂ ਨੂੰ ਵੀ ਮਾਰਦੇ ਆ ਤੇ ਜੇ ਉਹ ਨਹੀਂ ਬਦਲਿਆ ਸੀ ਗੁਰਦੁਆਰੇ ਆ ਕੇ ਕੀ ਕਰਾਂ ਕਿਉਂਕਿ ਸਾਡੇ ਜੀਵਨ ਨੇ ਹੀ ਦੂਸਰੇ ਨੂੰ ਜੋੜਨਾ ਜੇ ਸਾਡੇ ਵਿੱਚ ਉਹੀ ਭਾਵ ਰਹਿ ਗਿਆ ਤੇ ਸਾਡੇ ਜੀਵਨ ਵਿੱਚ ਅਸਾੜ ਹੀ ਅਸਾੜ ਹੈ ਸਾਵਣ ਕਦੇ ਨਹੀਂ ਆ ਸਕਦਾ ਸਾਡੇ ਜੀਵਨ ਵਿੱਚ ਬਦਲਾਅ ਆ ਜਾਏ ਸਿ ਗੁਰੂ ਦੇ ਕੋਲ ਬੈਠਣ ਦਾ ਭਾਵ ਕੀ ਹੈ ਜਨ ਆਵਣ ਕਾ ਇਹ ਸਵਾਉ ਜਨ ਕੇ ਸੰਗ ਚਿਤ ਆਵੇ ਨਾਉ ਆਪ ਮੁਕਤ ਮੁਕਤ ਕਰੇ ਸੰਸਾਰ ਨਾਨਕ ਤਿਸ ਜਨ ਕੋ ਸਦਾ ਨਮਸਕਾਰ ਤੇ ਉਦਾਂ ਫਿਰ ਨਹੀਂ ਤਾਂ ਫਿਰ ਬੰਦੇ ਨੂੰ ਕਹਿੰਦਾ ਮੂੰਹ ਇੱਧਰ ਕਰ ਲੋ ਭਾਈ ਇਹਦੇ ਦਰਸ਼ਨ ਨਹੀਂ ਕਰਨੇ ਬਾਬਾ ਜੀ ਸਤਗੁਰ ਕਹਿੰਦੇ ਆ ਕਹਿੰਦੇ ਫਰੀਦਾ ਤਿਨਾ ਮੁਖਟ ਰਾਵਣੇ ਜਿਨ੍ਹਾਂ ਵਿਸਾਰਿਓ ਨਾਉ ਜਿਨ੍ਹਾਂ ਨੇ ਰੱਬ ਦੇ ਨਾਮ ਹੀ ਵਿਸਾਰ ਦਿੱਤਾ ਪਰ ਉਹ ਵੀ ਅਪਹਾਗਾਂ ਵਾਲੇ ਜਿਨਿ ਨਾਮ ਧਿਆਇਆ ਗਏ ਮਸਕਤ ਘਾਲ ਨਾਨਕ ਤੇ ਮੁਖ ਉਜਲੇ ਕੀਤੀ ਛੁੱਟੀ ਨਾਲ ਆਪ ਤਾਂ ਤਰ ਗਏ ਆਪਣੇ ਪਰਿਵਾਰ ਨੂੰ ਵੀ ਤਾਰ ਲਿਆ ਮੰਨ ਪਰਵਾਰ ਸਦਾ ਸਤਿਗੁਰੂ ਕਹਿੰਦੇ ਉਹਦਾ ਜੀਵਨ ਬਦਲ ਗਿਆ ਬਣ ਤਿੰਨ ਪ੍ਰਭ ਸੰਗ ਮੋਲਿਆ ਸਮਰੱਥ ਪੁਰਖ ਆਪਾਰ ਅੰਦਰ ਅਰਦਾਸ ਨਿਕਲਦੀ ਹਰ ਮਿਲਣੇ ਨੂੰ ਮਨ ਲੋਚਦਾ ਕਰਮ ਮਿਲਾਵਣ ਹਾਰ ਕਰਮਧਾਰਤ ਹੁੰਦਾ ਹੈ ਬਖਸ਼ਿਸ਼ ਬਖਸ਼ਿਸ਼ ਨਾਲ ਮਿਲਦਾ ਸੰਗਤ ਤੁਸੀਂ ਕਰ ਰਹੇ ਹੋ ਬਾਣੀ ਪੜਦੇ ਹੋ ਨਾਮ ਸਿਮਰਨ ਕਰਦੇ ਹੋ ਇਹਦੀ ਕਿਰਪਾ ਦੇ ਨਾਲ ਹੁੰਦਾ ਹੈ ਕਰਮ ਮਿਲਾ ਬਨਹਾਰ ਜਿਨੀ ਸਖੀਏ ਪ੍ਰਭ ਪਾਇਆ ਜਿਨ੍ਹਾਂ ਨੇ ਸਤ ਸੰਗੀ ਪ੍ਰਭੂ ਦੇ ਪਿਆਰਿਆਂ ਨੇ ਪਰਮਾਤਮਾ ਦੀ ਪ੍ਰਾਪਤੀ ਕੀਤੀ ਹੈ ਹਉ ਤਿੰਨ ਕਾ ਸਦ ਬਲਿਹਾਰ ਸਤਗੁਰੂ ਕਹਿੰਦੇ ਮੈਂ ਉਹਨਾਂ ਤੋਂ ਹਮੇਸ਼ਾ ਹੀ ਸਦਕੇ ਜਾਂਦਾ ਹਾਂ ਨਾਨਕ ਹਰ ਜੀ ਮਾਇਆ ਕਰ ਦੋ ਸ਼ਬਦ ਗੁਰਬਾਣੀ ਵਿੱਚ ਇੱਕ ਮਾਇਆ ਇੱਕ ਮਾਇਆ ਮਾਇਆ ਸ਼ਬਦ ਹੈ ਮਿਆਦ ਅਰਥ ਹੁੰਦੇ ਕਿਰਪਾ ਮਾਇਆ ਜਿਹੜੀ ਐ ਸਾਨੂੰ ਰੱਬ ਤੋਂ ਦੂਰ ਕਰ ਦਿੰਦੇ ਇਨ ਮਾਇਆ ਜਗਦੀਸ਼ ਗੁਸਾਈ ਤੁਮਰੇ ਚਰਨ ਵਿਸਾਰ ਸਤਗੁਰੂ ਕਹਿੰਦੇ ਨਾਨਕ ਹਰਜੀ ਮਿਆ ਆਕਾਰ ਸ਼ਬਦ ਸਵਾਰਣ ਹਾਰ ਸਾਨੂੰ ਆਪਣੇ ਸ਼ਬਦ ਨਾਲ ਜੋੜ ਕੇ ਸਾਡੇ ਜੀਵਨ ਨੂੰ ਸੋਹਣਾ ਬਣਾ ਦਿਓ ਜਿਹਦਾ ਅਪ ਪੜਦੇ ਨਾ ਆ ਆਨੰਦ ਸਾਹਿਬ ਦੀ ਛੇਵੀਂ ਪੌੜੀ ਸੱਚੀ ਲਿਵੇ ਬਿਨ ਦੇਹ ਨਿਵਾਣੀ ਦੇਹ ਨਿਵਾਣੀ ਲਿਵੇ ਬਾਜੋਂ ਕਿਆ ਕਰੇ ਵਿਚਾਰੀਆ ਤੁਦ ਬਾਦ ਸਮਰਥ ਕੋਈ ਨਾਹੀ ਕਿਰਪਾ ਕਰ ਬਣਵਾਰੀ ਐ ਇਸ ਨੂੰ ਹੋਰ ਥਾਂ ਨਾਹੀ ਸ਼ਬਦ ਲਾਗ ਸਵਾਰੀ ਐ ਸਾਨੂੰ ਸ਼ਬਦ ਵਿੱਚ ਜੋੜ ਕੇ ਸਤਿਗੁਰੂ ਜੀ ਸਾਡੇ ਜੀਵਨ ਨੂੰ ਸੋਹਣਾ ਬਣਾ ਦਿਓ ਨਾਨਕ ਹਰ ਜੀ ਮਿਆਕਾਰ ਸ਼ਬਦ ਸਵਾਰਣ ਹਾਰ ਸਾਵਣ ਤੇਨਾ ਸੁਹਾਗਣੀ ਜਿਨ ਰਾਮ ਨਾਮ ਉਰਹਾਰ ਉਹਨਾਂ ਵਾਸਤੇ ਸਾਵਣ ਦਾ ਮਹੀਨਾ ਬੜਾ ਸੋਹਣਾ ਹਮੇਸ਼ਾ ਹੀ ਉਹਨਾਂ ਦਾ ਜੀਵਨ ਸਾਵਣ ਬਣ ਜਾਂਦਾ ਹੈ ਸੁਹਾਗ ਭਾਗ ਵਾਲੇ ਬਣ ਜਾਂਦੇ ਆ ਜਿਨ੍ਹਾਂ ਨੇ ਪਰਮੇਸ਼ਰ ਦੇ ਨਾਮ ਦਾ ਹਾਰ ਆਪਣੇ ਗਲੇ ਦੇ ਵਿੱਚ ਪਾਇਆ ਉਹਦੇ ਗਲੇ ਨਾਲ ਪਰਮੇਸ਼ਰ ਨੂੰ ਯਾਦ ਕਰਦੇ ਕੰਠੇ ਮਾਲਾ ਜਿਵੇਂ ਆ ਰਾਮ ਸਹਸ ਨਾਮ ਲੈ ਲੈ ਕਰੋ ਸਲਾਮ ਸਾਵਣ ਤੇ ਨਾ ਸੁਹਾਗਣੀ ਜਿਨ ਰਾਮ ਨਾਮ ਉਰ ਹਾਰ ਗੁਰੂ ਮਹਾਰਾਜ ਕਿਰਪਾ ਕਰਨ ਇਹਨੀਆਂ ਬੇਨਤੀਆਂ ਪ੍ਰਵਾਨ ਕਰਨੀਆਂ ਬਲੌਫਤੇ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਸਤਿਨਾਮ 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 ਜੀ ਵਾਹਿਗੁਰੂ